ਤੇ ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਨਾਲ ਗੁਰਦੁਆਰੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ, ਨਾਲ ਆਪ ਕਰਦੇ ਹਾਂ। ਅੱਜ ਹੈਗੀ ਮੱਸਿਆ ਤੇ ਅੱਜ ਸਰਾਧ ਵੀ ਆ, ਇਸ ਕਰਕੇ ਅਸੀਂ, ਮੈਂ, ਮੇਰੀ ਮਾਸੀ ਤੇ ਮੇਰੀ ਭਾਬੀ ਤੇ ਜੋਤ ਉੱਧਰਲੇ ਘਰੋਂ ਆ ਰਹੇ, ਉਹ ਕਹਿੰਦੇ ਅਸੀਂ ਸਿੱਧਾ ਹੀ ਪਹੁੰਚ ਜਾਵਾਂਗੇ ਗੁਰਦੁਆਰੇ। ਤੇ ਇੱਧਰੋਂ ਮੈਂ ਤੇ ਮੇਰੀ ਮੰਮੀ ਤੇ ਸਿਮਰਨ ਜਾ ਰਹੇ ਨੇ ਗੁਰਦੁਆਰੇ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਫਿਰ, ਤੁਸੀਂ ਵੀਡੀਓ 'ਚ ਬਣੇ ਰਹੋ ਅੱਗੇ ਤੱਕ। ਗੁਰਦੁਆਰੇ ਜਾ ਕੇ ਪੀਣੀ ਆ ਤੇ ਉੱਥੇ ਖਾਣੇ ਲੰਗਰ ਨਹੀਂ ਖਾਣਾ ਗੁਰਦੁਆਰੇ ਜਾ ਕੇ?
ਮੈਂ ਸੋਚ ਰਿਹਾ
ਗੁਰਦੁਆਰੇ ਖਾਵਾਂਗੇ ਜੀ।
ਲੈ।
ਤੁਸੀਂ ਵੀ ਖਾ ਲਓ।
ਇਹਦੇ ਵੀ ਮੰਗੀ ਦੀ ਆ, ਜਾ ਕੇ ਬਾਬਾ ਤੋਂ ਫੁਲਕਾ ਮੰਗੀ।
ਕੋਈ ਨਹੀਂ, ਮੰਗ ਲਾਂਗੇ ਬਾਬਾ ਜੀ ਤੋਂ, ਆਪਦਾ ਘਰ ਆ।
ਤੁਸੀਂ ਵੀ ਖਾ ਲਓ।
ਆ ਗੇਮ ਖੇਡਣ ਬੈਠਾ।
ਲੋ ਜੀ, ਅਸੀਂ ਚੱਲੇ ਹੁਣ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਅੱਜ ਦੇ ਬਲੌਗ 'ਚ ਅਸੀਂ ਤੁਹਾਨੂੰ ਦਿਖਾਉਂਦੇ ਆ ਜੀ, ਅੱਜ ਮੱਸਿਆ ਤੇ ਸਰਾਧ ਇਕੱਠਾ ਹੈਗਾ ਜੀ। ਲੋ ਜੀ, ਅਸੀਂ ਹੁਣ ਚੱਲੇ ਦਰਬਾਰ ਸਾਹਿਬ, ਉੱਥੇ ਜਾ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ।
ਤੇ ਲੋ ਜੀ, ਮੈਂ ਤੇ ਮੰਮੀ ਜਾਂਦੇ ਪਏ ਆ, ਰਸਤੇ 'ਚ ਬਹੁਤ ਜ਼ਿਆਦਾ ਧੁੱਪ ਆ।
ਅਸੀਂ ਪੱਖਾ ਲੈ ਕੇ ਬੈਠੀ ਵਿੱਚ
ਸਾਡੇ ਤੋਂ ਤੁਰਨਾ ਔਖਾ ਹੈ ਪਿਆ, ਇੰਨੀ ਜ਼ਿਆਦਾ ਧੁੱਪ ਆ।
ਗਰਮੀ ਵੀ ਬਹੁਤ ਜ਼ਿਆਦਾ ਹੈ ਨਾ।
ਬਹੁਤ ਜ਼ਿਆਦਾ ਗਰਮੀ। ਅਕਤੂਬਰ ਦਾ ਮਹੀਨਾ ਆ ਗਿਆ ਤਾਂ ਵੀ ਨਹੀਂ ਹਾਲੇ ਤੱਕ ਕੁਛ ਬਣਿਆ। ਲੋ ਜੀ, ਹੁਣ ਆਪਾਂ ਅਸੀਂ ਦਰਬਾਰ ਸਾਹਿਬ ਦੇ ਨੇੜੇ ਆ ਗਏ ਹਾਂ ਤੇ ਥੋੜੇ ਦੂਰ ਹੀ ਰਹਿ ਜਾਂਦਾ ਇੱਥੋਂ ਦਰਬਾਰ ਸਾਹਿਬ।
ਜੋਤੂ ਨੇ ਤਾਂ ਇਸ਼ਨਾਨ ਵੀ ਕਰ ਲਿਆ।
ਆ ਇੱਧਰ ਹੀ ਚੱਲਦੇ ਆ ਆਪਾਂ, ਭੀੜ ਬਹੁਤ ਆ। ਦੇਖੋ ਜੀ, ਧੁੱਪ ਬਹੁਤ ਜ਼ਿਆਦੇ ਆ ਤੇ ਸੰਗਤ ਵੀ ਬਹੁਤ ਜ਼ਿਆਦੇ ਆ।
ਗਰਮੀ ਬਹੁਤ ਆ।
ਗਰਮੀ ਤਾਂ ਹੈਗੀ ਹੈਗੀ, ਕਰਨ ਧੁੱਪ ਵੀ ਬਹੁਤ ਆ ਹਨਾ।
ਬਾਕੀ ਉਹ ਸਾਹਮਣੇ ਦੇਖ ਕਿੰਨੀ ਭੀੜ ਹੈ।
ਰਸ਼ ਬਹੁਤ ਜ਼ਿਆਦੇ ਆ ਜੀ। ਟੁੱਟੀ ਗੰਢੀ ਸਾਹਿਬ 'ਚ ਇੰਨੀ ਭੀੜ ਆ ਅੱਜ, ਰਲਮੀ ਮੱਸਿਆ ਤੇ ਸਰਾਧ ਹਨਾ। ਮਾਸੀ ਦਾ ਧਿਆਨ ਰੱਖੀ।
ਦੇਖੋ ਗੁਰਦੁਆਰਾ ਸਾਹਿਬ ਕਿੰਨੀ ਭੀੜ ਆ ਅੱਜ। ਅੱਜ ਮੱਸਿਆ ਤੇ ਸਰਾਧ ਤਾਂ ਕਰਕੇ ਵਾਲੀ ਭੀੜ ਆ ਅੱਜ ਗੁਰਦੁਆਰੇ। ਮੰਮੀ, ਕਿੰਨਾ ਔਖਾ ਹੋ ਕੇ ਮੱਥਾ ਟੇਕ ਕੇ ਆਏ ਅੰਦਰ।
ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ।
ਮੇਰੀ ਮਾਸੀ ਵੀ ਆ ਗਈ। ਉਹ ਦਾਲ ਦੂਲ ਆਟਾ ਉਟਾ ਸਭ ਕੁਝ ਪਾ ਜਾਂਦਾ ਨਾ ਇੱਥੇ। ਧੁੱਪ ਬਹੁਤ ਆ ਭਾਬੀ ਅੱਜ ਤਾਂ। ਅੱਜ ਬਹੁਤ ਗਰਮੀ ਹੈ। ਅੱਜ ਆਪਾਂ ਆਉਣਾ ਸੀ ਭਾਬੀ ਗੁਰਦੁਆਰੇ, ਤਾਂ ਗਰਮੀ ਹੈ, ਹਨਾ?
ਲਓ ਜੀ, ਆਪਾਂ ਆਟਾ ਪਾ ਦਈਏ ਇੱਥੇ। ਤੇ ਲੋ ਜੀ, ਅਸੀਂ ਸਾਰਿਆਂ ਨੇ ਮੱਥਾ ਟੇਕ ਲਿਆ। ਸ਼ਹੀਦਾਂ ਵਾਲੇ ਗੁਰਦੁਆਰੇ ਮੱਥਾ ਟੇਕ ਲਿਆ ਤੇ ਆ ਵੱਡੇ ਦਰਬਾਰ ਸਾਹਿਬ ਮੱਥਾ ਟੇਕ ਲਿਆ। ਇੱਥੋਂ ਦਾ ਸਰੋਵਰ ਬਹੁਤ ਵੱਡਾ। ਭਾਬੀ, ਕਿੰਨਾ ਡੂੰਘਾ ਹੋਊਗਾ ਸਰੋਵਰ? ਅੰਦਾਜ਼ਾ ਨਹੀਂ ਗਾ ਭਾਬੀ ਨੂੰ ਵੀ। ਭਾਬੀ, ਸ਼ਾਮ ਦੇ ਟਾਈਮ ਭੀੜ ਘਟ ਜੂਗੀ ਨਾ?
ਧੁੱਪ 'ਚ ਤੁਰਦੇ ਫਿਰਦੇ ਵਧੀਆ ਲੱਗਾਂਗੇ ਕਿ ਨਹੀਂ ਫੇਰ? ਕਿਤੇ ਤਾਰੂ ਦਿਖੀ ਨਾ ਮੈਨੂੰ।
ਮੇਰੀ ਮੰਮੀ ਕਹਿੰਦੀ ਮੇਰਾ ਆਹ ਵਾਲੇ ਗੁਰਦੁਆਰੇ ਸ਼ਗਨ ਪਿਆ ਸੀਗਾ। ਤੇ ਮਾਸੀ ਕਹਿੰਦੀ ਸਿੰਮੂ ਨੂੰ ਕਹਿੰਦੀ ਤੇਰਾ ਵੀ ਕਹਿੰਦੀ ਇੱਥੇ ਹੀ ਪਾਉਣਾ।
ਹਰੀ ਸਰਾਂ ਦੇ ਵਿੱਚ ਮੱਥਾ ਮਾਰ।
ਮੱਸਿਆ ਵਾਲੇ ਦਿਨ ਇੱਥੇ ਮੇਲਾ ਵੀ ਲੱਗਦਾ ਨਿੱਕਾ ਜਿਹਾ।
ਹਾਂ, ਚਲੋ।
ਮੰਮੀ, ਉੱਥੇ ਵੀ ਹੁੰਦਾ ਨਾ ਖਾਣਾ ਤਾਂ?
ਹਾਂ।
ਭਾਬੀ, ਉੱਥੇ ਵੀ ਹੁੰਦਾ ਲੰਗਰ ਨਾ ਇੱਕ ਸਾਹਮਣੇ?
मेरी बड़ी बेटी का नाम है ना, इसका नाम तो गुरप्रीत है।
ਲਓ ਜੀ, ਹੁਣ ਅਸੀਂ ਚੱਲੇ ਹਾਂ ਵਾਪਸ। ਲੰਗਰ ਅਸੀਂ ਸਾਰਿਆਂ ਨੇ ਖਾ ਲਿਆ, ਮੱਥਾ ਵੀ ਅਸੀਂ ਟੇਕ ਲਿਆ, ਹੁਣ ਅਸੀਂ ਚੱਲੇ ਹਾਂ ਵਾਪਸ। ਹੁਣ ਵਾਪਸੀ ਚ ਮਾਸੀ ਇੱਧਰ ਦੀ ਸਾਈਡ ਤੇ ਮੈਂ ਪਹਿਲੀ ਵਾਰ ਆਇਆ ਓਏ। ਮਾਸੀ, ਇੱਧਰ ਵੀ ਰਸਤਾ ਹੈਗਾ ਕੋਈ? ਮੈਂ ਤਾਂ ਆਇਆ ਪਹਿਲੀ ਵਾਰ ਇੱਥੇ। ਲਓ ਦੇਖੋ ਜੀ, ਮੈਂ ਮੁਕਤਸਰ ਦੇ ਵਿੱਚ ਰਹਿ ਕੇ ਇੱਥੇ ਆਹ ਜਗ੍ਹਾ ਤੇ ਪਹਿਲੀ ਵਾਰ ਆਇਆ।
ਇਹ ਸਾਡੇ ਸ਼ਹਿਰ ਦਾ ਸਾਰੇ ਪ੍ਰਸਿੱਧ ਗੁਰਦੁਆਰਾ ਹੈ। ਅੱਜ ਮੱਸਿਆ ਦੇ ਉੱਤੇ ਅਸੀਂ ਆ ਰਹੇ ਹਾਂ ਇੱਥੇ।
ਇੱਥੇ ਲੋਕੀ ਬਾਹਰੋਂ ਆਉਂਦੀਆਂ ਜਿਹੜੀ ਸੰਗਤਾਂ ਪਿੰਡਾਂ 'ਚ, ਉਹ ਇੱਥੇ ਟਰੈਕਟਰ ਲਗਾ ਦਿੰਦੀਆਂ ਨੇ, ਟਰਾਲੀਆਂ ਲਾ ਦਿੰਦੀਆਂ। ਵੇਖੋ, ਬਾਹਰੋਂ ਆਏ ਸਾਰੇ। ਆਹ ਵਾਪਸ ਜਾ ਰਹੇ ਆ ਮੈਨੂੰ ਲੱਗਦਾ। ਉਧਰ ਜਿੱਦਾਂ ਇੱਥੇ ਗੱਡੀਆਂ ਹੁੰਦੀਆਂ। ਆਹ ਸਾਡਾ ਜੋਤੂ ਭੱਜਿਆ ਫਿਰਦਾ। ਭਾਈ ਮਹਾ ਸਿੰਘ ਦੀਵਾਨ ਹਾਲ। ਤੇ ਲੋਕ ਬਾਹਰ ਬਾਹਰ ਲੋਕ ਆਉਂਦੇ ਤੇ ਮੱਥਾ ਟੇਕਣ। ਅੱਜ ਮੱਸਿਆ ਵੀ ਸੀ ਤੇ ਸ਼ਰਾਧ ਵੀ ਸੀਗੇ, ਤਾਂ ਕਰਕੇ। ਸਾਡੇ ਜੋਤੂ। ਅੱਜ ਗੁਰਦੁਆਰੇ ਆ ਕੇ ਬਹੁਤ ਮਜ਼ਾ ਆਇਆ, ਸੱਚੀ ਕਹਿੰਦਾ ਬਹੁਤ ਮਜ਼ਾ ਆਇਆ ਅੱਜ ਗੁਰਦੁਆਰੇ। ਆਪਾਂ ਚੱਲੇ ਹਾਂ ਵਾਪਸ। ਮੱਥਾ ਆਪਾਂ ਦਰਬਾਰ ਸਾਹਿਬ ਟੇਕ ਲਿਆ, ਪ੍ਰਸ਼ਾਦਾ ਵੀ ਛਕ ਲਿਆ ਸੀਗਾ। ਮਾਸੀ ਕੇ ਆਪਣੇ ਘਰ ਜਾਣਗੇ ਬਾਅਦ ਚ, ਮਾਸੀ ਸ਼ਾਮ ਨੂੰ ਮਾਸੀ ਕੇ ਜਾ ਵੜਨਗੇ ਆਪਦੇ ਘਰੇ। ਤੇ ਆਹ ਵਲੌਗ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਮਿਲਦੇ ਹਾਂ ਅਗਲੇ ਵਲੌਗ 'ਚ।